ਸੰਗਲ ਹੋ ਗਿਆ, ਜੈਕ ਹੋ ਗਏ, ਟਰੈਕਟਰਾਂ ਦੇ ਵੇਟ ਹੋ ਗਏ, ਟੋਚਨ ਵਗੈਰਾ ਹੋ ਗਏ। ਅਸੀਂ ਤੁਹਾਨੂੰ ਥੋੜੀ ਬਹੁਤ ਚੀਜ਼ਾਂ ਦੀ ਜਾਣਕਾਰੀ ਦੇਵਾਂਗੇ ਵੀਰੇ। ਇਹ ਆਪਣੇ ਕੋਲ ਪਹਿਲੇ ਤਾਂ ਸਾਰੇ ਟਰੈਕਟਰਾਂ ਦੇ ਵੀਰੇ ਵੇਟ ਆਉਂਦੇ, ਜਿਵੇਂ ਹੋਲੈਂਡ ਦੇ ਹੋ ਗਏ, ਜੌਂਡੀਅਰ ਦੇ ਹੋ ਗਏ, ਅਰਜਨ ਦੇ ਹੋ ਗਏ, ਸਾਰੇ ਟਰੈਕਟਰਾਂ ਦੇ ਸਾਡੇ ਕੋਲ ਵੇਟ ਮਿਲ ਜਾਂਦੇ ਆ। ਕੋਈ 85 ਰੁਪਏ ਕਿਲੋ ਹੈ, ਕੋਈ 90 ਰੁਪਏ ਕਿਲੋ ਹੈ ਤੇ ਕੋਈ 100 ਰੁਪਏ ਕਿਲੋ ਹੈ ਭਾਜੀ। ਉਸ ਤੋਂ ਬਾਅਦ ਆਪਣੇ ਕੋਲ ਜਿਵੇਂ ਇਹ ਚਾਬੀ ਆਉਂਦੀ ਹੈ, ਆ ਮੇਡ ਇਨ ਜਰਮਨੀ ਦੀ ਚਾਬੀ ਹੈ ਤੇ ਇਹ 130 ਨੰਬਰ ਦੀ ਚਾਬੀ ਹੈ, ਮੇਡ ਇਨ ਜਰਮਨੀ ਚਾਬੀ ਹੈ, ਵੈਸੇ ਵੇਚਣ ਵਾਸਤੇ ਨਹੀਂ ਹੈ। ਆ ਮੇਡ ਇਨ ਜਰਮਨੀ the genuine product ਹੁੰਦਾ, ਮੇਡ ਇਨ ਜਰਮਨੀ ਦਾ ਬਿਲਕੁਲ ਜੈਨੂਅਨ ਪ੍ਰੋਡਕਟ ਹੁੰਦਾ, ਹੈਵੀ ਡਿਊਟੀ ਦਾ ਪ੍ਰੋਡਕਟ ਹੈ। ਤੇ ਇਹ ਸਾਡੇ ਕੋਲ ਸਾਰੇ ਨੰਬਰ ਹੀ ਮਿਲ ਜਾਂਦੇ ਆ ਤਕਰੀਬਨ। ਬਾਕੀ ਸਾਡੇ ਕੋਲ ਬੈਲਟਾਂ ਆਉਂਦੀਆਂ ਵੀਰੇ ਟੋਚਨ ਵਾਲੀਆਂ। ਆ ਸਾਡੇ ਕੋਲ ਟੋਚਨ ਵਾਲੀਆਂ ਬੈਲਟਾਂ ਆਉਂਦੀਆਂ, ਇਹ ਪੁਰਾਣੀਆਂ ਓਲਡ ਬੈਲਟਾਂ ਹੁੰਦੀਆਂ, ਇੰਪੋਰਟਡ ਬਾਹਰ ਦੇ ਮਾਲ ਚ ਆਉਂਦੀਆਂ, ਜਾਪਾਨ ਦੇ ਮਾਲ ਚ ਆਉਂਦੀਆਂ। ਤੇ ਇਹ ਪੀਸ ਦੇ ਹਿਸਾਬ ਨਾਲ ਹੁੰਦੀਆਂ, ਜਿਵੇਂ 300, 400, 500, 800, 1000 ਰੁਪਏ ਤੱਕ ਸਾਡੇ ਕੋਲ ਸਾਰੇ ਸਾਈਜ਼ ਹੁੰਦੇ ਆ। ਉਸ ਤੋਂ ਬਾਅਦ ਆਪਣੇ ਕੋਲੇ ਮਿਲਟਰੀ ਬਾਕਸ ਆਉਂਦੇ ਆ। ਮਿਲਟਰੀ ਬਾਕਸ ਆਉਂਦੇ ਆ, ਇਹਨਾਂ ਦਾ ਜਿਵੇਂ ਅਲੱਗ-ਅਲੱਗ ਸਾਈਜ਼ ਹੁੰਦਾ। ਇਹ ਆਪਣੇ ਕੋਲ ਹੁੰਦੇ ਆ ਜਿਵੇਂ 150, 200, 400, 500, ਸਾਰੇ ਸਾਈਜ਼ ਹੁੰਦੇ ਆ ਤੇ ਇਹਦੇ ਚ ਸਾਰਾ ਆਪਣੇ ਕੋਲ ਤਕਰੀਬਨ ਚੀਜ਼ ਮਿਲ ਜਾਂਦੀ ਹੈ। ਉਸ ਤੋਂ ਬਾਅਦ ਆਪਣੇ ਕੋਲ ਜੈਕ ਆਉਂਦੇ ਆ, ਓਲਡ ਜੈਕ ਆਉਂਦੇ ਆ, ਤੋਲ ਕੇ ਹੁੰਦੇ ਆ, 100 ਰੁਪਏ ਕਿਲੋ, 120 ਰੁਪਏ ਕਿਲੋ, 150 ਰੁਪਏ ਕਿਲੋ। ਉਸ ਤੋਂ ਬਾਅਦ ਆਪਣੇ ਕੋਲ ਵੀਰੇ ਚੈਨ ਕੁੱਪੀਆਂ ਆ ਜਾਂਦੀਆਂ। ਚੈਨ ਕੁੱਪੀਆਂ ਆਪਣੇ ਕੋਲ 120 ਰੁਪਏ ਕਿਲੋ ਤੋਂ ਸ਼ੁਰੂ ਹੈ ਤੇ ਆਪਣੇ ਕੋਲ 150 ਰੁਪਏ ਕਿਲੋ ਤੱਕ ਇਹਦੀ ਸਾਰੀ ਰੇਂਜ ਮਿਲ ਜਾਂਦੀ ਹੈ। ਸਾਰਾ ਮੇਡ ਇਨ ਜਾਪਾਨ ਦਾ ਮਾਲ ਹੁੰਦਾ ਸਾਰਾ। ਕੱਲੀ ਕੱਲੀ ਚੈਨ ਕੁੱਪੀ ਆਪਣੇ ਕੋਲ ਮੇਡ ਇਨ ਜਾਪਾਨ ਦੇ ਪੀਸ।